ਮਰੂਤੀਆਂ ਬਾਰੇ ਗੱਲ ਕਰੀਏ, ਜਿਵੇਂ ਕਿ ਵਿੱਚ ਤਾਂ ਮਰੂਤੀਆਂ ਤੋਂ ਹਜੇ ਤੱਕ ਬਹੁਤ ਲੋਕ ਸਵਾਰੀਆਂ ਦਾ ਕੰਮ ਹੀ ਲੈਂਦੇ ਨੇ ਜੀ, ਜਿਵੇਂ ਕਿ ਸਾਂਭ ਸੰਭਾਲ ਕੇ ਰੱਖੀ ਹੋਈ ਹੈ। ਜਿਵੇਂ ਇਹ ਮਰੂਤੀ ਸਵਾਰੀਆਂ ਦਾ ਕੰਮ ਹੀ ਲੈਂਦਾ ਬਾਈ ਵੀ ਆਪਣੇ ਆਉਣ ਜਾਣ ਵਾਸਤੇ। ਵਿੱਚ ਜਗਾੜਬਾਜੀ ਦੇਖੋ ਜੀ, ਇਹ ਲੰਗਰ ਵਾਸਤੇ ਜਗਾੜਬਾਜੀ ਕਰਕੇ ਤਿਆਰ ਕਰੀ ਹੋਈ ਹੈ ਮਰੂਤੀ, ਗੁਰੂ ਘਰ ਵਾਸਤੇ ਲੰਗਰ ਦਾ ਸਮਾਨ ਇਕੱਠਾ ਕਰਨ ਵਾਸਤੇ ਜਾਂ ਇੱਧਰੋਂ ਉੱਧਰੋਂ ਲਿਆਉਣ ਵਾਸਤੇ। ਉੱਤੇ ਸਿਲੰਡਰ ਲਾਇਆ ਹੋਇਆ, ਕੋਈ ਪੈਟਰੋਲ ਦਾ ਖਰਚਾ ਨਹੀਂ। ਬਾਈ ਕਹਿੰਦਾ, ਆਪਾਂ ਗੱਲ ਕਰੀ ਤੀ ਖਾਲਸਾ ਜੀ ਨਾਲ ਤੇ ਕਹਿੰਦੇ ਵੀ ਖਰਚਾ ਬਹੁਤ ਘੱਟ ਹੈ, ਸਿਲੰਡਰ 'ਤੇ ਹੀ ਕਰ ਰੱਖੀ ਹੈ। ਤੇ ਪਿੱਛੇ ਦੇਖੋ ਜਗਾੜ, ਆਹ ਸਿਲੰਡਰ ਦੇਖ ਸਕਦੇ ਹੋ, ਤੇ ਅੱਗੇ ਉਹੀ ਦੋ ਸੀਟਾਂ ਤੇ ਪਿੱਛੇ ਪਿੱਛੇ ਵਾਲੀਆਂ ਸੀਟਾਂ ਵੱਢ ਕੇ ਤੇ ਬਾਈ ਨੇ ਜਗਾੜ ਬਣਾਇਆ। ਟਾਇਰ ਟੂਰ ਨਵੇਂ ਪਾ ਰੱਖੇ ਨੇ, ਥੋੜ੍ਹਾ ਜਿਹਾ ਟਾਇਰਾਂ ਦਾ ਸਾਈਜ਼ ਦਾ ਫਰਕ ਹੈ, ਵੱਡੇ ਪਾਏ ਹੋਏ ਨੇ ਜੀ। ਤੇ ਮਗਰੋਂ ਪਿਕਅਪ ਦੀ ਤਰ੍ਹਾਂ ਬਣਾ ਰੱਖੀ ਹੈ ਜਮਾਂ ਪਲੇਨ ਦੇਖੋ, ਤੇ ਉੱਤੇ ਛਤਰੀ ਵਾਲਾ ਕੱਪੜਾ ਲਾ ਰੱਖਿਆ ਜੀ, ਕਿਉਂਕਿ ਬਾਰਿਸ਼ ਬੁਰਸ਼ 'ਚ ਸਮਾਨ ਭਿੱਜਣ ਦਾ ਡਰ ਰਹਿੰਦਾ, ਤੇ ਛਤਰੀ ਵਾਲਾ ਕੱਪੜਾ ਲਾ ਕੇ ਤੇ ਸਾਈਡਾਂ ਤੇ ਜਾਲੀ ਲਾ ਕੇ, ਗ੍ਰਿਲ ਲਾ ਕੇ ਪੂਰੀ ਚੰਗੀ ਤਰ੍ਹਾਂ ਵਧੀਆ ਫੁੱਲ ਕੰਮ ਦਿੰਦੀ ਹੈ। ਕਹਿੰਦੇ ਬਾਈ ਨਾਲ ਗੱਲ ਕਰੀ, ਕਹਿੰਦੇ ਵੀ ਵੀਹ ਬਾਈ ਗੱਟੇ ਤਾਂ ਆਰਾਮ ਨਾਲ ਹੀ ਅੰਦਰ ਅੰਦਰ ਹੀ ਟਿਕ ਜਾਂਦੇ ਨੇ ਇਹਦੇ, ਵੀਹ ਵੀਹ ਗੱਟਿਆਂ ਤਾਈਂ ਕੋਈ ਕਹਿੰਦੇ ਦਿੱਕਤ ਹੀ ਨਹੀਂ, ਦਸ ਬਾਰਾਂ ਕੁਇੰਟਲ ਵਜਨ ਤਾਈਂ। ਤੇ ਥੋੜ੍ਹੀ ਜਿਹੀ ਉੱਚੀ ਜ਼ਰੂਰ ਕਰ ਰੱਖੀ ਹੈ ਜੀ, ਆਮ ਗੱਡੀਆਂ ਨੂੰ ਪਟੇ ਲਾ ਕੇ ਉੱਚੀ ਜ਼ਰੂਰ ਕਰੀ ਹੋਈ ਹੈ। ਤੇ ਟਾਇਰ ਟੂਰ ਨਵੇਂ ਪਾਏ ਹੋਏ ਨੇ ਜੀ ਖਾਲਸਾ ਜੀ ਨੇ, ਤੇ ਗੁਰੂ ਘਰ ਦੀ ਗੱਡੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਜੇ ਜੁਗਾੜ ਚੰਗਾ ਲੱਗਿਆ ਤਾਂ ਜੀ।